ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੱਥ ਜੋੜ ਕੇ ਅਰਜ ਕਰਾਂ, ਹੱਥ ਜੋੜ ਕੇ ਅਰਜ ਕਰਾਂ, ਬੂਹਾ ਖੋਲ੍ਹ ਨਸੀਬਾਂ ਦਾ। ਹੱਥ ਜੋੜ ਕੇ ਅਰਜ ਕਰਾਂ, ਬੂਹਾ ਖੋਲ੍ਹ ਨਸੀਬਾਂ ਦਾ। ਤੈਨੂੰ ਸਾਰਾ ਜੱਗ ਜਾਣਦਾ ਏ, ਤੈਨੂੰ ਸਾਰਾ ਜੱਗ ਜਾਣਦਾ ਏ, ਰੱਖ ਮਾਣ ਗਰੀਬਾਂ ਦਾ, ਰੱਖ ਮਾਣ ਗਰੀਬਾਂ ਦਾ। ਤੈਨੂੰ ਸਾਰਾ ਜੱਗ ਜਾਣਦਾ ਏ, ਰੱਖ ਮਾਣ ਗਰੀਬਾਂ ਦਾ। ਮੈਂ ਮੀਰਾ ਨਹੀਂ ਬਣ ਸਕਦੀ, ਮੈਂ ਭਜਨ ਨਹੀਂ ਕਰ ਸਕਦੀ। ਮੈਂ ਮੀਰਾ ਨਹੀਂ ਬਣ ਸਕਦੀ, ਮੈਂ ਭਜਨ ਨਹੀਂ ਕਰ ਸਕਦੀ। ਸਾਨੂੰ ਭਜਨ ਕਰਾਇਓ ਜੀ, ਸਾਨੂੰ ਆਪਣਾ ਬਣਾਇਓ ਜੀ। ਸਾਨੂੰ ਭਜਨ ਕਰਾਇਓ ਜੀ, ਸਾਨੂੰ ਆਪਣਾ ਬਣਾਇਓ ਜੀ। ਹੱਥ ਜੋੜ ਕੇ ਅਰਜ ਕਰਾਂ, ਹੱਥ ਜੋੜ ਕੇ ਅਰਜ ਕਰਾਂ, ਬੂਹਾ ਖੋਲ੍ਹ ਨਸੀਬਾਂ ਦਾ। ਹੱਥ ਜੋੜ ਕੇ ਅਰਜ ਕਰਾਂ, ਬੂਹਾ ਖੋਲ੍ਹ ਨਸੀਬਾਂ ਦਾ। ਤੈਨੂੰ ਸਾਰਾ ਜੱਗ ਜਾਣਦਾ ਏ, ਤੈਨੂੰ ਸਾਰਾ ਜੱਗ ਜਾਣਦਾ ਏ, ਰੱਖ ਮਾਣ ਗਰੀਬਾਂ ਦਾ। ਤੈਨੂੰ ਸਾਰਾ ਜੱਗ ਜਾਣਦਾ ਏ, ਰੱਖ ਮਾਣ ਗਰੀਬਾਂ ਦਾ।
ਮੈਂ ਭੀਲਣੀ ਨਹੀਂ ਬਣ ਸਕਦੀ, ਮੈਂ ਭੀਲਣੀ ਨਹੀਂ ਬਣ ਸਕਦੀ, ਮੈਂ ਭਜਨ ਨਹੀਂ ਕਰ ਸਕਦੀ, ਮੈਂ ਭਜਨ ਨਹੀਂ ਕਰ ਸਕਦੀ। ਸਾਨੂੰ ਭਜਨ ਕਰਾਇਓ ਜੀ, ਸਾਨੂੰ ਭਜਨ ਕਰਾਇਓ ਜੀ, ਸਾਨੂੰ ਆਪਣਾ ਬਣਾਇਓ ਜੀ, ਸਾਨੂੰ ਆਪਣਾ ਬਣਾਇਓ ਜੀ। ਹੱਥ ਜੋੜ ਕੇ ਅਰਜ ਕਰਾਂ, ਹੱਥ ਜੋੜ ਕੇ ਅਰਜ ਕਰਾਂ, ਤੈਨੂੰ ਸਾਰਾ ਜੱਗ ਜਾਣਦਾ ਏ, ਤੈਨੂੰ ਸਾਰਾ ਜੱਗ ਜਾਣਦਾ ਏ। ਰੱਖ ਮਾਣ ਗਰੀਬਾਂ ਦਾ, ਰੱਖ ਮਾਣ ਗਰੀਬਾਂ ਦਾ। ਹੱਥ ਜੋੜ ਕੇ ਅਰਜ ਕਰਾਂ, ਹੱਥ ਜੋੜ ਕੇ ਅਰਜ ਕਰਾਂ, ਬੂਹਾ ਖੋਲ੍ਹ ਨਸੀਬਾਂ ਦਾ, ਬੂਹਾ ਖੋਲ੍ਹ ਨਸੀਬਾਂ ਦਾ। ਤੈਨੂੰ ਸਾਰਾ ਜੱਗ ਜਾਣਦਾ ਏ, ਰੱਖ ਮਾਣ ਗਰੀਬਾਂ ਦਾ, ਰੱਖ ਮਾਣ ਗਰੀਬਾਂ ਦਾ। ਮੈਂ ਦ੍ਰੋਪਦੀ ਨਹੀਂ ਬਣ ਸਕਦੀ, ਮੈਂ ਦ੍ਰੋਪਦੀ ਨਹੀਂ ਬਣ ਸਕਦੀ, ਮੈਂ ਕ੍ਰਿਸ਼ਨ ਨਹੀਂ ਪੁਕਾਰ ਸਕਦੀ, ਮੈਂ ਕ੍ਰਿਸ਼ਨ ਨਹੀਂ ਪੁਕਾਰ ਸਕਦੀ, ਮੈਂ ਦ੍ਰੋਪਦੀ ਨਹੀਂ ਬਣ ਸਕਦੀ, ਮੈਂ ਦ੍ਰੋਪਦੀ ਨਹੀਂ ਬਣ ਸਕਦੀ, ਮੈਂ ਭਜਨ ਨਹੀਂ ਕਰ ਸਕਦੀ, ਮੈਂ ਭਜਨ ਨਹੀਂ ਕਰ ਸਕਦੀ। ਸਾਨੂੰ ਭਜਨ ਕਰਾਇਓ ਜੀ, ਸਾਨੂੰ ਭਜਨ ਕਰਾਇਓ ਜੀ, ਸਾਨੂੰ ਆਪਣਾ ਬਣਾਇਓ ਜੀ, ਸਾਨੂੰ ਆਪਣਾ ਬਣਾਇਓ ਜੀ।
ਹੱਥ ਜੋੜ ਕੇ ਅਰਜ ਕਰਾਂ, ਹੱਥ ਜੋੜ ਕੇ ਅਰਜ ਕਰਾਂ, ਬੂਹਾ ਖੋਲ੍ਹ ਨਸੀਬਾਂ ਦਾ, ਬੂਹਾ ਖੋਲ੍ਹ ਨਸੀਬਾਂ ਦਾ। ਤੈਨੂੰ ਸਾਰਾ ਜੱਗ ਜਾਣਦਾ ਏ, ਤੈਨੂੰ ਸਾਰਾ ਜੱਗ ਜਾਣਦਾ ਏ, ਰੱਖ ਮਾਣ ਗਰੀਬਾਂ ਦਾ, ਰੱਖ ਮਾਣ ਗਰੀਬਾਂ ਦਾ, ਰੱਖ ਮਾਣ ਗਰੀਬਾਂ ਦਾ। ਵਾਹਿਗੁਰੂ ਜੀ ਕਾ ਖਾਲਸਾ।